ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਨਾ ਜਿਸ ਵਿਸ਼ੇ ਤੇ ਗੱਲ ਕਰਨ ਲੱਗੇ ਆ, ਉਹ ਹੈਗਾ ਇੱਕ ਜੀਵਨ ਸਾਥੀ, ਚੰਗਾ ਜੀਵਨ ਸਾਥੀ ਹੈ ਨਾ, ਕਿਉਂਕਿ ਹਰ ਇੱਕ ਚਾਹੁੰਦਾ ਵੀ ਮੇਰਾ ਜੀਵਨ ਸਾਥੀ ਹੋਵੇ ਜਿਹੜਾ ਇਮਾਨਦਾਰ ਹੋਵੇ, ਚੰਗਾ ਹੋਵੇ, ਕਿਉਂਕਿ ਜੀਵਨ ਸਾਥੀ ਦੋਨੇ ਇੱਕ ਦੂਜੇ ਨੂੰ ਹਨਾ ਕਹਿੰਦੇ ਆ ਵੀ ਆਪਾਂ ਇੱਕ ਸਾਈਕਲ ਦੇ ਦੋ ਪਹੀਏ ਨੇ ਹਨਾ, ਜੇ ਇੱਕ ਪਹੀਆ ਖਰਾਬ ਹੈਗਾ ਤਾਂ ਦੂਸਰਾ ਪਹੀਆ ਮਤਲਬ ਕਿ ਸਾਈਕਲ ਨਹੀਂ ਚੱਲ ਪਾਏਗਾ। ਤਾਂ ਅੱਜ ਇਸ ਦੇ ਹਨਾ ਰਿਲੇਟਡ ਤੁਹਾਨੂੰ ਮੈਂ ਕੁਝ ਗੱਲਾਂ ਦੱਸੂੰਗੀ ਕਿ ਇੱਕ ਚੰਗੀ ਪਤਨੀ ਤੇ ਇੱਕ ਚੰਗੇ ਪਤੀ ਦੇ ਹਨਾ ਕੀ ਗੁਣ ਹੁੰਦੇ ਹੈਗੇ। ਸਭ ਤੋਂ ਪਹਿਲਾਂ ਹਨਾ ਜਿਹੜੀ ਚੰਗੀ ਪਤਨੀ ਹੈ, ਉਹ ਕਦੇ ਵੀ ਆਪਣੇ ਜੀਵਨ ਸਾਥੀ ਦਾ ਹਨਾ ਭਰੋਸਾ ਨਹੀਂ ਤੋੜਦੀ, ਚਾਹੇ ਉਹਦੇ ਤੇ ਹਾਲਾਤ ਚੰਗੇ ਨੇ, ਚਾਹੇ ਮਾੜੇ ਨੇ, ਚਾਹੇ ਅਮੀਰੀ ਹੈ, ਚਾਹੇ ਗਰੀਬੀ ਹੈਗੀ ਹਨਾ, ਉਹ ਹਰ ਟਾਈਮ ਹਰੇਕ ਦੁੱਖ ਸੁੱਖ ਦੇ ਵਿੱਚ ਉਹਦੇ ਸਾਥ ਰਹਿੰਦੀ ਹੈਗੀ, ਕਿਉਂਕਿ ਜੀਵਨ ਸਾਥੀ ਉਹੀ ਹੈ ਜਿਹੜਾ ਕਿ ਹਨਾ ਪੈਸੇ ਨੂੰ ਨਾ ਪਿਆਰ ਕਰਦਾ ਹੋਵੇ, ਇੱਕ ਇਨਸਾਨ ਦੀ ਹਨਾ ਜਿਹੜੀ ਰੂਹ ਹੈਗੀ ਅੰਦਰੋਂ ਉਹਨੂੰ ਪਿਆਰ ਕਰਦਾ ਹੋਵੇ। ਕਿਉਂਕਿ ਜਦੋਂ ਗੁਰੂ ਸਾਹਿਬਾਂ ਦੇ ਆਪਾਂ ਹਨਾ ਜਿਹੜੇ ਸਿੱਖ ਧਰਮ ਨਾਲ ਬਿਲੋਂਗ ਕਰਦੇ ਨੇਗੇ ਉਹ ਫੇਰੇ ਲਾਵਾਂ ਲੈਂਦੇ ਆ, ਤੇ ਜਿਹੜੇ ਹਿੰਦੂ ਧਰਮ ਨਾਲ ਬਿਲੋਂਗ ਕਰਦੇ ਆ ਉਹ ਲਾਵਾਂ ਲੈਂਦੇ ਆ, ਤੇ ਜਿਹੜੇ ਮੁਸਲਿਮ ਵੀਰ ਨੇ ਹਨਾ ਉਹ ਵੀ ਆਪਣੇ ਕੁਰਾਨ ਵੇਲੇ ਹਨਾ ਜਿਹੜਾ ਉਹਨਾਂ ਦਾ ਨਿਕਾਹ ਹੁੰਦਾ ਉਦੋਂ ਇਹੀ ਦੱਸਿਆ ਜਾਂਦਾ ਵੀ ਚਾਹੇ ਦੁੱਖ ਹੈ, ਤਕਲੀਫ ਹੈ, ਕੁਝ ਵੀ ਹੈ ਨਾ, ਸਾਰੇ ਰਿਸ਼ਤੇਦਾਰਾਂ ਨੂੰ ਛੱਡ ਕੇ। ਤੇ ਚੰਗੀ ਪਤਨੀ ਦਾ ਦੂਸਰਾ ਗੁਣ ਹੈਗਾ ਕਿ ਉਹ ਆਪਣੇ ਜੀਵਨ ਸਾਥੀ ਨੂੰ ਨਾ ਕਦੇ ਵੀ ਕਿਸੇ ਦੇ ਅੱਗੇ ਭੰਡਦੀ ਨਹੀਂ ਹੈਗੀ। ਤੇ ਚਾਹੇ ਹਨਾ ਉਹਦਾ ਜੀਵਨ ਸਾਥੀ ਚੰਗਾ ਹੈ ਚਾਹੇ ਮਾੜਾ ਹੈ। ਕਈ ਭੈਣਾਂ ਕਈ ਹਨਾ ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਵੀ ਹੋਣਗੀਆਂ ਕਿ ਪਤੀ ਚਾਹੇ ਜਿੰਨਾ ਮਰਜ਼ੀ ਹੋਵੇ ਹਨਾ ਪਤਨੀ ਹੋਵੇ, ਪਰ ਜਿਹੜੀ ਚੰਗੀ ਪਤਨੀ ਹੈ ਉਹ ਕਦੇ ਵੀ ਕਿਸੇ ਦੇ ਅੱਗੇ ਆਪਣੇ ਪਤੀ ਦੇ ਹਨਾ ਔਗਣ ਨਹੀਂ ਦੱਸਦੀ ਹੈਗੀ, ਤੇ ਉਹ ਨਾ ਦੋਨੋਂ ਆਪਸ ਦੇ ਵਿੱਚ ਬੈਠ ਕੇ ਹੀ ਉਸ ਗੱਲ ਨੂੰ ਨਿਬੇੜਨ ਦੀ ਕੋਸ਼ਿਸ਼ ਕਰਦੇ ਨੇ, ਜਾਂ ਫਿਰ ਉਹ ਸਮੇਂ ਤੇ ਛੱਡ ਦਿੰਦੀ ਹੈ ਜਾਂ ਪਰਮਾਤਮਾ ਤੇ ਛੱਡ ਦਿੰਦੀ ਹੈਗੀ, ਕਿਉਂਕਿ ਸਮਾਂ ਬਹੁਤ ਵੱਡਾ ਬਲਵਾਨ ਹੈ ਹਨਾ, ਜਿਹੜਾ ਕਿ ਘੁਮਾ ਕੇ ਸੂਈ ਨੂੰ ਉੱਥੇ ਹੀ ਲੈ ਆਉਂਦਾ, ਤੇ ਕੋਈ ਵੀ ਐਡਾ ਬੇਵਕੂਫ ਨਹੀਂ ਹੁੰਦਾ ਹੈਗਾ। ਤੇ ਪਰਮਾਤਮਾ ਤੇ ਜਦੋਂ ਆਪਾਂ ਨਾ ਛੱਡਦੇ ਹਾਂ ਤਾਂ ਪਰਮਾਤਮਾ ਤੁਹਾਡੀ ਬਾਂਹ ਜ਼ਰੂਰ ਫੜਦਾ। ਤੇ ਮੇਨ ਗੱਲ ਇਹੀ ਹੈਗੀ ਕਿਉਂਕਿ ਜਿਹਦੇ ਸਾਹਮਣੇ ਤੁਸੀਂ ਆਪਣੇ ਜੀਵਨ ਸਾਥੀ ਨੂੰ ਭੰਡੋਗੇ ਉਹ ਤੁਹਾਡੇ ਹਨਾ ਜੀਵਨ ਸਾਥੀ ਨੂੰ ਨਾ ਤਾਂ ਸੁਧਾਰ ਸਕਦਾ, ਸਗੋਂ ਤੁਹਾਡੇ ਘਰ ਨੂੰ ਤੋੜਨ ਦਾ ਹੀ ਉਹ ਕੰਮ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਏਗਾ ਹਨਾ ਜਿਹਦੇ ਨਾਲ ਵੀ ਤੁਸੀਂ ਗੱਲ ਕਰੋਗੇ ਕਿ ਇਹ ਇਹਨਾਂ ਦੇ ਘਰ ਵਿੱਚ ਪਹਿਲੀ ਫੁੱਟ ਪਈ ਪਈ ਹੈ, ਉਹ ਤੁਹਾਡੇ ਘਰ ਨੂੰ ਹੋਰ ਤੋੜਨ ਦੀ ਹਨਾ ਕੋਸ਼ਿਸ਼ ਕਰਨਗੇ। ਤੇ ਤੀਸਰੀ ਚੰਗੇ ਜੀਵਨ ਸਾਥੀ ਦੀ ਹਨਾ ਜਿਹੜੀ ਪਹਿਚਾਣ ਹੁੰਦੀ ਹੈਗੀ, ਉਹ ਥੋੜੇ ਵਿੱਚ ਹੀ ਵੀ ਸਬਰ ਕਰ ਲੈਂਦੀ ਹੈਗੀ। ਜਿੱਦਾਂ ਕਿ ਹਨਾ ਅੱਜ ਕੱਲ੍ਹ ਜ਼ਿਆਦਾ ਫੈਸ਼ਨ ਚੱਲ ਰਹੇ ਨੇਗੇ ਵੀ ਦੇਖਾ ਦੇਖੀ ਆਪਾਂ ਆਪਣੇ ਘਰ ਨੂੰ ਹਨਾ ਉਜਾੜ ਰਹੇ ਹਾਂ। ਕਹਿੰਦੇ ਜਿੰਨੀ ਕੁ ਚਾਦਰ ਹੋਵੇ ਉਨੇ ਕੁ ਪੈਰ ਪਸਾਰਨੇ ਚਾਹੀਦੇ ਹੈਗੇ। ਤੇ ਅਗਰ ਤੁਹਾਡਾ ਜੀਵਨ ਸਾਥੀ ਹੈ ਨਾ 5-7 ਹਜ਼ਾਰ ਰੁਪਇਆ ਕਮਾਉਂਦਾ ਤਾਂ ਉਹਦੇ ਵਿੱਚ ਹੀ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਹਾਂਜੀ, ਚੌਥਾ ਗੁਣ ਹੈਗਾ ਇੱਕ ਚੰਗੀ ਪਤਨੀ ਦੇ ਵਿੱਚ ਕਿ ਉਹ ਆਪਣੇ ਹਨਾ ਸਹੁਰੇ ਪਰਿਵਾਰ ਨੂੰ, ਪੇਕੇ ਪਰਿਵਾਰ ਨੂੰ ਹਨਾ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰਦੀ ਹੈਗੀ।
ਤੇ ਕਈ ਭੈਣਾਂ ਕਹਿਣਗੀਆਂ ਹਨਾ ਵੀ ਜੇ ਸਹੁਰਾ ਪਰਿਵਾਰ ਵੀ ਇਦਾਂ ਦਾ ਹੋਵੇ। ਦੇਖੋ, ਹਰ ਇੱਕ ਦੇ ਜੀਵਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ। ਕਹਿੰਦੇ ਜਦੋਂ ਉਹ ਮੁਸ਼ਕਲਾਂ ਨੂੰ ਆਪਾਂ ਪਾਰ ਕਰਦੇ ਹਾਂ ਤਾਂ ਉਸ ਤੋਂ ਬਾਅਦ ਹਨਾ ਬਹੁਤ ਸੋਹਣਾ ਸਵੇਰਾ ਆਉਂਦਾ ਹੈਗਾ। ਤੁਸੀਂ ਯਕੀਨ ਕਰਕੇ ਦੇਖਿਓ, ਕਿਉਂਕਿ ਘਰ ਨੂੰ ਜੋੜ ਕੇ ਰੱਖਣਾ ਬਹੁਤ ਮੁਸ਼ਕਿਲ ਹੈ, ਤੋੜਤਾ ਹਨਾ ਚਾਹੇ ਆਪਾਂ ਤੁਰੇ ਜਾਂਦੇ ਲਓ। ਤੇ ਆਮ ਅਕਸਰ ਬਜ਼ੁਰਗ ਕਹਿੰਦੇ ਨੇ ਕਿ ਇੱਜ਼ਤ ਬਣਾਉਣੀ ਹਨਾ ਬਹੁਤ ਔਖੀ ਹੈ। ਕਹਿੰਦੇ ਗਵਾ ਤਾਂ ਚਾਹੇ ਤੂੰ ਤੁਰਿਆ ਜਾਂਦਾ ਲੈ, ਕਿਸੇ ਨੂੰ ਹਾਸੀ ਮਜ਼ਾਕ ਕਰਦੇ ਆ ਨਾ, ਉੱਥੇ ਹੀ ਕਮਾਈ ਜਾਂਦੀ ਹੈਗੀ। ਤਾਂ ਸਭ ਤੋਂ ਮੇਨ ਗੱਲ ਕਿ ਆਪਣੀ ਹਨਾ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਘਰ ਦੇ ਵਿੱਚ, ਲੜਾਈ ਝਗੜਾ ਹਨਾ, ਹਰ ਇੱਕ ਗੱਲ ਨੂੰ ਕਿਉਂਕਿ ਪਤੀ ਨੂੰ ਦੱਸਣਾ ਤੇ ਉਹ ਤਾਂ ਵਿਚਾਰਾ ਹਨਾ ਪਹਿਲਾਂ ਹੀ ਦੁਖੀ ਹੁੰਦਾ ਤੇ ਆਪਾਂ ਉਹਨੂੰ ਹੋਰ ਦੁਖੀ ਕਰਦੇ ਨੇ। ਕਿ ਚੰਗੇ ਜੀਵਨ ਸਾਥੀ ਦਾ ਹਨਾ ਇਹ ਗੁਣ ਹੈਗਾ ਕਿ ਉਹ ਆਪਣੇ ਜੀਵਨ ਸਾਥੀ ਨੂੰ ਕਦੇ ਵੀ ਦੁਖੀ ਨਹੀਂ ਦੇਖਣੀ ਚਾਹੁੰਦੀ ਹੈਗੀ। ਤੇ ਹੁਣ ਆਪਾਂ ਗੱਲ ਕਰਦੇ ਆਂਗੇ ਇੱਕ ਚੰਗੇ ਪਤੀ ਦੇ ਵਿੱਚ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਨੇ, ਕਿਉਂਕਿ ਪਤਨੀਆਂ ਦੇ ਵਿੱਚ ਤਾਂ ਹਰ ਇੱਕ ਕੋਈ ਭਾਲਦਾ ਹੈ ਨਾ, ਪਰ ਅੱਜ ਕੱਲ੍ਹ ਪਤੀ ਵੀ ਚੰਗਾ ਹਨਾ ਸਾਰਿਆਂ ਨੂੰ ਮਿਲੇ, ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦੀ ਹਾਂ, ਕਿਉਂਕਿ ਦੋਨਾਂ ਦੇ ਸਹੀ ਚੱਲਣ ਦੇ ਨਾਲ ਹੀ ਆਪਣਾ ਹਨਾ ਜਿਹੜਾ ਜੀਵਨ ਆ ਉਹ ਅੱਗੇ ਚੱਲੇਗਾ। ਸਭ ਤੋਂ ਪਹਿਲਾਂ ਜਿਹੜੇ ਚੰਗੇ ਪਤੀ ਦੇ ਵਿੱਚ ਗੁਣ ਹੋਣਾ ਚਾਹੀਦਾ ਕਿ ਉਹ ਆਪਣੇ ਜੀਵਨ ਸਾਥੀ ਦਾ ਵਫਾਦਾਰ ਹੋਵੇ। ਇਹ ਨਹੀਂ ਹੈਗਾ ਹਨਾ ਵੀ ਬਾਹਰ ਜਾ ਕੇ ਤੁਹਾਨੂੰ ਥੋੜਾ ਜਿਹਾ ਸੋਹਣਾ ਰੂਪ ਮਿਲ ਗਿਆ ਤੇ ਤੁਸੀਂ ਉਹ ਤੇ ਡੁੱਲ ਕੇ ਆਪਣੇ ਜੀਵਨ ਸਾਥੀ ਦੀ ਹਨਾ ਬੇਕਦਰੀ। ਦੇਖੋ, ਰੂਪ ਹੈਗਾ ਇਹ ਤਾਂ ਨਾ, ਕੋਈ ਐਕਸੀਡੈਂਟ ਹੋ ਗਿਆ, ਕੋਈ ਵੀ ਬਿਮਾਰੀ ਆ ਗਈ, ਕੁਝ ਵੀ ਹੋ ਗਿਆ, ਉੱਥੇ ਖਤਮ ਹੋ ਜਾਊਗਾ। ਪਰ ਜਿਹੜਾ ਇੱਕ ਹਨਾ ਤੁਹਾਡਾ ਦੋਨਾਂ ਪਤੀ ਪਤਨੀ ਦਾ ਚੰਗਾ ਰਿਸ਼ਤਾ ਹੈਗਾ, ਉਸ ਮਰਦੇ ਦਮ ਤੱਕ ਹਨਾ ਤੁਸੀਂ ਨਿਭਾਓਗੇ ਤਾਂ ਬਹੁਤ ਹੀ ਵਧੀਆ ਨਿਭੇਗਾ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਹਨਾ ਇੱਕ ਦੂਜੇ ਦੇ ਵਫਾਦਾਰ ਰਹੋ। ਕਦੇ ਵੀ ਹਨਾ ਆਪਣੀ ਪਤਨੀ ਨੂੰ ਕਿਸੇ ਦੇ ਅੱਗੇ ਭੰਡਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਉਹ ਤੁਹਾਡੇ ਘਰ ਨੂੰ ਸੰਵਾਰਦੀ ਹੈ, ਤੁਹਾਡੇ ਘਰ ਨੂੰ ਹਨਾ ਚਲਾਉਂਦੀ ਹੈ। ਮਤਲਬ ਕਿ ਇੱਕ ਐਂ ਲਾ ਲਓ ਵੀ ਤੁਸੀਂ ਤੇ ਉਹ ਹਨਾ ਦੋਨੇ ਇੱਕ ਘਰ ਦੀਆਂ ਦੋ ਨੀਹਾਂ ਨੂੰ, ਜਿਹਦੇ ਸਹਾਰੇ ਤੁਹਾਡਾ ਹਨਾ ਘਰ ਖੜਾ ਹੈਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਅੱਗੇ ਆਪਾਂ ਜਿਹੜੇ ਵਿਚਾਰ ਨੇ ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਆਪਣੇ ਚੈਨਲ ਦਾ ਨਾਮ Maa ka pyar or vlog ਤੁਹਾਨੂੰ ਪਤਾ ਹੀ ਹੈਗਾ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।